Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ, ਤਾਂ ਵੱਖ-ਵੱਖ ਜ਼ਿਲ੍ਹੇ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਨਾਜਾਇਜ਼ ਉਸਾਰੀਆਂ ਤੇ ਪੀਲਾ ਪੰਜਾ ਚਲਾਇਆ ਜਾ ਰਿਹਾ। ਦਰਅਸਲ ਨਸ਼ਾ ਤਸਕਰ ਜਿਹੜੇ ਨੇ ਉਹ ਨਾਜਾਇਜ਼ ਕਬਜ਼ੇ ਕਰਕੇ ਬੈਠੇ ਨੇ, ਪੰਚਾਇਤੀ ਜ਼ਮੀਨ ਤੇ ਉਹਨਾਂ ਨੇ ਮਕਾਨ ਖੜੇ ਕਰ ਲਏ ਨਸ਼ਾ ਵੇਚ-ਵੇਚ ਕੇ, ਤਾਂ ਉਹਨਾਂ ਤੇ ਲਗਾਤਾਰ ਜਿਹੜਾ ਹੈ ਉਹ ਕਾਰਵਾਈ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਸੇ ਤਹਿਤ ਸੁਲਤਾਨਪੁਰ ਲੋਧੀ ਦੇ ਪਿੰਡ ਸੇਚਾ ਵਿਖੇ ਨਸ਼ਾ ਤਸਕਰ ਵੱਲੋਂ ਉਸਾਰੀ ਨਜਾਇਜ਼ ਇਮਾਰਤ ਤੇ ਅੱਜ ਪੁਲਿਸ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ। ਬੀਡੀਪੀਓ ਦਫ਼ਤਰ ਦੀ ਟੀਮ ਦੇ ਵੱਲੋਂ ਅੰਕਲਨ ਕੀਤਾ ਗਿਆ ਇਸ ਸਰਕਾਰੀ ਜ਼ਮੀਨ ਤੇ ਨਜਾਇਜ਼ ਕਬਜ਼ਾ ਸੀ ਅਤੇ ਪੁਲਿਸ ਵਿਭਾਗ ਵੱਲੋਂ ਘੋਖ ਕੱਢਣ ਤੇ ਸਪਸ਼ਟ ਹੋਇਆ ਕਿ ਇਸ ਘਰ ਦੇ ਵਿੱਚ ਰਹਿਣ ਵਾਲੇ ਲੋਕ ਨਸ਼ਾ ਤਸਕਰੀ ਦੇ ਨਾਲ ਜੁੜੇ ਹੋਏ ਸਨ ਤੇ ਉਹਨਾਂ ਦੇ ਵੱਲੋਂ ਵੱਖ-ਵੱਖ ਨਸ਼ਿਆਂ ਦੇ ਮਾਮਲੇ ਦਰਜ ਨੇ। ਉਧਰ ਗੌਰਵ ਤੁਰਾ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਕਪੂਰਥਲਾ ਨੇ ਦੱਸਿਆ ਕਿ ਨਸ਼ੇ ਦਾ ਕਾਰੋਬਾਰ ਕਰਨ ਅਤੇ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਵਿਸ਼ੇਸ਼ ਮੁਹਿੰਮ ਭਰਵਾਂ ਹੁੰਗਾਰਾ ਮਿਲ ਰਿਹਾ। ਉਹਨਾਂ ਦੱਸਿਆ ਕਿ ਸਰਬਜੀਤ ਸਿੰਘ ਉਰਫ ਬੱਬੀ ਪੁੱਤਰ ਜਰਨੈਲ ਸਿੰਘ ਵਾਸੀ ਸੇਚਾ ਥਾਣਾ ਸੁਲਤਾਨਪੁਰ ਲੋਧੀ ਤੋਂ ਉਸਦੀ ਪਤਨੀ ਖਿਲਾਫ ਲਗਭਗ 17 ਮੁਕੱਦਮੇ ਦਰਜ ਨੇ। ਉਹਨਾਂ ਸਪਸ਼ਟ ਕੀਤਾ ਕਿ ਅਜਿਹੇ ਅਨਸਰਾਂ ਖਿਲਾਫ ਲਗਾਤਾਰ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਨਸ਼ਾ ਵੇਚਣ ਵਾਲੇ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਏਗਾ, ਕਾਬੂ ਕਰਕੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ। ਤਾਂ ਕੀ ਕੁਝ ਕਹਿਣਾ ਤੁਹਾਨੂੰ ਸੁਣਾਉਂਦੇ।
ਇੱਕ ਵਾਰੀ ਇੱਕ ਵਾਰੀ ਮੇਰੇ ਬੱਚੇ।
ਮੇਰਾ ਨਾਮ ਹੈਗਾ ਸਰਦਾਰ ਮੁਖਤਿਆਰ ਸਿੰਘ, ਪਿੰਡ ਸੇਚਿਆਂ ਦੇ ਰਹਿਣ ਵਾਲੇ ਆ ਜੀ। ਮੰਨ ਕੇ ਚਲੋ ਜਿਹੜੇ ਬੰਦੇ ਵੀ ਨਸ਼ੇ ਵੇਚਦੇ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਪੂਰੀ ਪੂਰੀ ਜੀ। ਅਸੀਂ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜਿਹੜੇ ਵੀ ਬੰਦੇ ਨਸ਼ਾ ਵੇਚਦੇ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਆ ਜੋ ਅੱਜ ਕਾਰਵਾਈ ਹੋਈ ਹੈ, ਕਿੰਨੇ ਮੁਕੱਦਮੇ ਦਰਜ ਸੀ ਇਹਨਾਂ ਦੋਵਾਂ ਮੀਆਂ ਬੀਬੀ ਦੇ?
ਵੇਖੋ ਜੀ, 7 8 10 ਦੇ ਉੱਤੇ, 7 8 ਉੱਤੇ 10 ਦੇ ਦੋ ਜੀਆਂ ਦੇ ਜੀ।
ਕੀ ਕੁਝ ਹਾਲਾਤ ਸੀਗੇ ਪਿੰਡ ਦੇ?
ਹਾਲਾਤ ਜੀ ਪਿੰਡ ਵਿੱਚ ਤੁਸੀਂ ਵੇਖਣੇ ਦੇ ਹਾਲਾਤ ਬਹੁਤ ਮਾੜੇ ਆ। ਜਿਹੜੇ ਬੰਦੇ ਬੱਚੇ ਮਰੀ ਜਾਂਦੇ ਆ, ਬੜਾ ਨੁਕਸਾਨ ਕਰੀ ਜਾਂਦੇ ਜੀ।
ਕਾਰਵਾਈ ਨਾਲ ਕੋਈ ਫਰਕ ਪਵੇਗਾ?
ਹਾਂਜੀ, ਕਾਰਵਾਈ ਨਾਲ ਫਰਕ ਬਹੁਤ ਜ਼ਿਆਦਾ ਪੈਂਦਾ ਜੀ, ਬਹੁਤ ਜ਼ਿਆਦਾ ਜੀ।
ਕੀ ਲੱਗਦਾ ਹੈ ਹੋਰ ਘਰਾਂ ਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ?
ਬਹੁਤ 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 ਜੀ, ਜਿਹੜੇ ਬੰਦੇ ਗਲਤ ਵਾ ਉਹਨਾਂ ਤੇ ਚੱਲਣਾ ਚਾਹੀਦਾ ਜੀ।
ਸਰਕਾਰ ਦੇ ਉਪਰਾਲੇ ਨੂੰ ਕਿਵੇਂ ਦੇਖਦੇ?
ਅਸੀਂ ਬਹੁਤ ਵਧੀਆ ਸਮਝਦੇ ਹਾਂ ਜੀ।
ਹਾਂ, ਕਿੱਥੋਂ ਦੀ ਰਹਿਣ ਵਾਲੀ ਹੈ?
ਮੈਂ ਸੇਚਾ 'ਚ ਰਹਿਣ ਵਾਲੀ, ਭਜਨ ਕਰਨਾ।
ਇਹ ਪੁਲਿਸ ਨੇ ਅੱਜ ਪੀਲਾ ਪੰਜਾ ਚਲਾਇਆ ਹੈ, ਕਿਵੇਂ ਦੇਖਦੇ ਹੋ?
ਬਿਲਕੁਲ ਸਹੀ ਕੀਤਾ। ਵਧੀਆ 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 ਕਾਰਵਾਈ।
ਵਧੀਆ ਕਾਰਵਾਈ ਹੈ ਪੁਲਿਸ ਦੀ ਇਹ।
ਬੱਚੇ ਮਾਰਦੇ ਨਿੱਕੇ ਨਿੱਕੇ, ਇਹ ਕੋਈ ਡਰ ਪੈ ਜਾਂਦਾ ਆਪੇ ਖਲੋ ਜਾਂਦੇ।
ਇਹ ਪਰਿਵਾਰ ਨਸ਼ੇ ਦਾ ਕਾਰੋਬਾਰ ਕਰਦਾ ਸੀ ਜਿਨ੍ਹਾਂ ਦੇ ਘਰ?
ਕਰਦਾ ਹੀ ਸੀ ਜੀ, ਤਾਂ ਹੀ ਤੁਸੀਂ ਆਏ ਨੇ ਕੇਸ ਆਏ ਉਹਨਾਂ ਦੇ ਕਰਦੇ ਹੀ ਤਾਂ ਹੀ।
ਕਿੰਨਾ ਕੁ ਚਿਰ ਹੋ ਗਿਆ ਨੇ ਪਰਿਵਾਰ ਨੂੰ ਨਸ਼ੇ ਦਾ ਕਾਰੋਬਾਰ ਕਰਦਿਆਂ ਨੂੰ?
ਇਹਨਾਂ ਦਾ ਮੈਂ ਵੀ ਵਿਚਾਰਾ ਸਰੀਰ ਆ।
ਹਾਲਾਤ ਕੀ ਸੀ ਪਿੰਡ ਦੇ?
ਲਾ ਇਹੋ ਹੀ ਹੈ, ਵੇਚਦੇ ਹੀ ਕਰਦੇ ਹੀ।
ਚਾਹੁੰਦੇ ਹੋ ਕਿ ਹੋਰ ਵੀ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਉਹਨਾਂ ਦੀ ਕਾਰਵਾਈ ਹੋਵੇ?
ਹਾਂਜੀ, ਜਿਹੜਾ ਕੋਈ ਕਰਦਾ ਨਸ਼ਾ ਦਾ ਕੰਮ ਉਹਨਾਂ ਦਾ ਕਾਰਵਾਈ ਹੋਣੀ ਇਹੋ ਚਾਹੀਦੀ।
ਜਿੱਦਾਂ ਇਹ ਹੋਣ ਲੱਗੀ।
ਇਦਾਂ ਠੱਲ ਪਵੇਗੀ ਲੱਗਦਾ?
ਠੱਲ ਪਵੇ ਦੀ ਮਿਹਨਤ ਬੜੀ ਹੈ, ਠੱਲ ਪੈਣੀ ਚਾਹੀਦੀ ਅਫਸਰੋਂ, ਠੱਲ ਪੈਣੀ ਚਾਹੀਦੀ।
ਬਿਲਕੁਲ, ਪੰਜਾਬ ਸਰਕਾਰ ਵੱਲੋਂ ਜੁਰਮ ਅਤੇ ਨਸ਼ਿਆਂ ਦੇ ਖਿਲਾਫ ਜੰਗ ਦਾ ਐਲਾਨ ਕੀਤਾ ਗਿਆ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਜਿਹੜਾ ਸਖਤ ਤੋਂ ਸਖਤ ਕਾਰਵਾਈ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਅੱਜ ਅਸੀਂ ਇੱਥੇ ਸੈਂਚਾ ਪਿੰਡ, ਹਲਕਾ ਸੁਲਤਾਨਪੁਰ ਲੋਧੀ ਵਿੱਚ ਹਾਜ਼ਰ ਆਏ ਹਾਂ, ਜਿੱਥੇ ਸਰਕਾਰ ਦੇ ਧਿਆਨ ਦੇ ਵਿੱਚ ਆਇਆ ਸੀ ਕਿ ਕੁਝ ਮਾੜੇ ਅਨਸਰਾਂ ਨੇ ਸਰਕਾਰੀ ਜ਼ਮੀਨਾਂ ਤੇ ਜਿਹੜੇ ਨਾਜਾਇਜ਼ ਕਬਜ਼ੇ ਅਤੇ ਉਸਾਰੀਆਂ ਕੀਤੀਆਂ ਤੇ ਉਹਦੇ ਉੱਤੇ ਕਾਰਵਾਈ ਕਰਦੇ ਹੋਏ ਬੀਡੀਪੀਓ ਸਾਹਿਬ ਦੇ ਹੁਕਮਾਂ ਤਹਿਤ ਅੱਜ ਜਿਹੜੇ ਨਾਜਾਇਜ਼ ਉਸਾਰੀਆਂ ਹਟਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਜਿਹੜਾ ਇਹ ਘਰ ਹੈਗਾ ਹੈ, ਸਰਬਜੀਤ ਸਿੰਘ ਤੇ ਉਹਨਾਂ ਦੀ ਵਾਈਫ ਜਿਹੜੀ ਜਸਵੀਰ ਕੌਰ ਇੱਥੇ ਰਹਿੰਦੇ ਨੇ। ਇਹਨਾਂ ਦਾ ਕ੍ਰਿਮੀਨਲ ਰਿਕਾਰਡ ਸਾਡੇ ਵੱਲੋਂ ਚੈੱਕ ਕੀਤਾ ਗਿਆ। ਜਿਹੜਾ ਸਰਬਜੀਤ ਸਿੰਘ ਦੇ ਉੱਤੇ 10 ਮੁਕੱਦਮੇ ਐਨਡੀਪੀਐਸ ਐਕਟ ਤੇ ਇੱਕ ਮੁਕੱਦਮਾ ਐਕਸਾਈਜ਼ ਐਕਟ ਦਾ ਵੀ ਹੈਗਾ ਹੈ ਤੇ ਇਹਨਾਂ ਦੀ ਜਿਹੜੀ ਵਾਈਫ ਹੈ ਜਸਵੀਰ ਕੌਰ, ਉਹਨਾਂ ਦੇ ਉੱਤੇ 7 ਮੁਕੱਦਮੇ ਐਨਡੀਪੀਐਸ ਐਕਟ ਤੇ ਜਿਹੜਾ ਐਕਸਾਈਜ਼ ਐਕਟ ਦੇ ਹੈਗੇ ਆ। ਜੋ ਕਿ ਸਾਡੇ ਵੇਖਣ ਚ ਆਇਆ ਕਿ ਇਹ ਪਿੰਡ ਦੇ ਵਿੱਚ ਬਾਕੀ ਘਰ ਛੋਟੇ ਨੇ, ਆਹ ਘਰ ਖਾਸਾ ਵੱਡਾ ਜਿਹੜਾ ਹੈਗਾ ਇਸ ਪਿੰਡ ਦੇ ਵਿੱਚ। ਸਾਨੂੰ ਲੱਗਦਾ ਹੈ ਕਿ ਜਿਹੜੇ ਇਹ ਮਾੜੇ ਕੰਮਾਂ ਦੀ ਨਾਜਾਇਜ਼ ਕਮਾਈ ਤੋਂ ਹੀ ਇਹ ਇੰਨੀ ਵੱਡੀ ਜਿਹੜਾ ਆਲੀਸ਼ਾਨ ਇਹਨਾਂ ਨੇ ਮਹਿਲ ਬਣਾਇਆ ਹੈ ਤੇ ਜਿਹੜੀ ਸਰਕਾਰੀ ਜ਼ਮੀਨ ਤੇ ਵੀ ਨਾਜਾਇਜ਼ ਉਸਾਰੀ ਕੀਤੀ ਹੈ, ਅੱਜ ਉੱਤੇ ਉੱਤੇ ਸਖਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਮੈਂ ਮਾੜੇ ਅਨਸਰਾਂ ਨੂੰ ਇਹੀ ਦੱਸਣਾ ਚਾਹਾਂਗਾ ਕਿ ਕੋਈ ਵੀ ਜੇ ਉਹ ਗਲਤ ਕੰਮ ਕਰਦੇ ਆ, ਜਿਹੜਾ ਸਰਕਾਰ ਦੀ ਪੈਣੀ ਨਜ਼ਰ ਉਹਨਾਂ ਦੇ ਉੱਤੇ ਹੈਗੀ ਹੈ, ਤੇ ਜੇ ਉਹ ਇਦਾਂ ਦਾ ਮਾੜਾ ਕੰਮ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜਾ ਕਾਨੂੰਨ ਅਨੁਸਾਰ ਕੀਤੀ ਜਾਊਗੀ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best IVF specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।